ਤੇਜਾ ਸਿੰਘ ਸਮੁੰਦਰੀ ਹਾਲ ਜਿਹੜਾ ਆ, ਉਹ ਤੇਜਾ ਸਿੰਘ ਸਮੁੰਦਰੀ ਜੀ ਦੀ ਯਾਦ ਨੂੰ ਸਮਰਪਿਤ ਉੱਥੇ ਬਣਾਇਆ ਗਿਆ, ਜਿਹਦੇ ਵਿੱਚ ਸ਼੍ਰੋਮਣੀ ਕਮੇਟੀ ਦਾ ਮੇਨ ਦਫ਼ਤਰ ਆ।
ਸਮੁੰਦਰੀ, ਤੇਜਾ ਸਿੰਘ ਸਮੁੰਦਰੀ ਦੇ ਨਾਂ ਤੇ ਇੱਕ ਸਮੁੰਦਰੀ ਹਾਲ ਵੀ ਹੈ ਇੱਥੇ, ਜੋ ਦਰਬਾਰ ਸਾਹਿਬ ਦੇ ਲਾਗੇ।
ਪਰ ਤੇਜਾ ਸਿੰਘ ਸਮੁੰਦਰੀ ਨੇ ਆਪਣੀ ਜ਼ਮੀਨ ਜਾਇਦਾਦ ਘਰ ਤੇ ਇੱਥੋਂ ਤੱਕ ਆਪਣੀ ਜਾਨ ਤੱਕ ਜਿਹੜੀ ਉਹ ਪੰਥ ਵਾਸਤੇ ਔਰ ਦੇਸ਼ ਵਾਸਤੇ ਕਹਿ ਸਕਦੇ ਆ ਨਿਛਾਵਰ ਕਰ ਦਿੱਤੀ। ਔਰ
ਇਹਨਾਂ ਨੇ ਸਿੱਖ ਇਤਿਹਾਸ ਵਾਸਤੇ ਬਹੁਤ ਹੀ ਕੁਰਬਾਨੀਆਂ ਦਿੱਤੀਆਂ।
ਮੇਰਾ ਨਾਮ ਗੁਰਬਾਜ ਸਿੰਘ ਹੈ ਜੀ, ਪਿੰਡ ਤੋਲਾ ਨੰਗਲ ਨਜ਼ਦੀਕ ਰਾਜਾ ਸਾਂਸੀ। ਅੱਜ ਅਸੀਂ ਗੱਲਬਾਤ ਕਰ ਰਹੇ ਹਾਂ ਪ੍ਰਸਿੱਧ ਅਕਾਲੀ ਆਗੂ ਤੇਜਾ ਸਿੰਘ ਸਮੁੰਦਰੀ ਜੀ ਬਾਰੇ, ਜਿਨ੍ਹਾਂ ਦੀ ਯਾਦਗਾਰ ਵੀ ਜਿਹੜੀ ਆ ਸ਼੍ਰੋਮਣੀ ਕਮੇਟੀ ਵੱਲੋਂ ਇਹ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਬਣੀ ਹੈ, ਤੇਜਾ ਸਿੰਘ ਸਮੁੰਦਰੀ ਹਾਲ। ਤੇ ਅਕਾਲੀ ਦਲ ਦੇ ਮੁੱਢਲੇ ਆਗੂਆਂ ਵਜੋਂ ਜਦੋਂ ਜਿਹੜਾ 1920 ਵਾਲਾ ਅਕਾਲੀ ਦਲ ਆ, ਉਹਦੇ ਵਿੱਚ ਉਹਨਾਂ ਦੀ ਬਹੁਤ ਜ਼ਿਆਦਾ ਅਹਿਮ ਭੂਮਿਕਾ ਸੀ, ਜਿਹਦੇ 'ਚ ਬੜੇ ਹੋਰ ਸੀਨੀਅਰ ਜਿਹੜੇ ਅਕਾਲੀ ਸੀਗੇ ਨਾਲ। ਤੇ ਉਸ ਤੋਂ ਬਾਅਦ ਚਾਬੀਆਂ ਦਾ ਮੋਰਚਾ ਤੇ ਹੋਰ ਮੋਰਚਿਆਂ ਦੇ ਵਿੱਚ ਉਹਨਾਂ ਨੇ ਬੜਾ ਵੱਧ ਚੜ੍ਹ ਕੇ ਹਿੱਸਾ ਲਿਆ। ਤੇ ਅਕਾਲੀ ਦਲ ਨੂੰ ਉਸ ਸਮੇਂ ਜਿਹੜਾ ਗੈਰ ਕਾਨੂੰਨੀ ਘੋਸ਼ਿਤ ਕਰ ਦਿੱਤਾ ਗਿਆ ਤੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕ ਦਿੱਤਾ ਗਿਆ। ਪਰ ਇਸ ਤੋਂ ਪਹਿਲਾਂ ਉਹ ਬਹੁਤ ਸਾਰਾ ਕੰਮ ਜਿਹੜਾ ਉਹ ਕਰ ਚੁੱਕੇ ਸੀਗੇ ਆ, ਸਰਹਾਲੀ ਸਕੂਲ ਜਾਂ ਸਮੁੰਦਰੀ ਸਕੂਲ। ਤੇਜਾ ਸਿੰਘ ਸਮੁੰਦਰੀ ਹਾਲ ਜਿਹੜਾ ਆ, ਉਹ ਤੇਜਾ ਸਿੰਘ ਸਮੁੰਦਰੀ ਜੀ ਦੀ ਯਾਦ ਨੂੰ ਸਮਰਪਿਤ ਉੱਥੇ ਬਣਾਇਆ ਗਿਆ, ਜਿਹਦੇ ਵਿੱਚ ਸ਼੍ਰੋਮਣੀ ਕਮੇਟੀ ਦਾ ਮੇਨ ਦਫ਼ਤਰ ਆ ਤੇ ਉੱਥੇ ਬਹੁਤ ਸਾਰੀਆਂ ਸ਼੍ਰੋਮਣੀ ਕਮੇਟੀ ਦੀਆਂ ਐਕਟੀਵਿਟੀਜ਼ ਜਿਹੜੀਆਂ ਚੱਲਦੀਆਂ ਨੇ। ਉਹਨਾਂ ਨੇ ਬਹੁਤ ਸਾਰੀਆਂ ਹਰ ਪੱਖ ਤੋਂ ਕੁਰਬਾਨੀਆਂ ਕੀਤੀਆਂ ਇਸੇ ਵਾਸਤੇ, ਕਿਉਂਕਿ ਅਕਾਲੀ ਦਲ ਜਿਹੜਾ ਉਦੋਂ ਦਾ ਅਕਾਲੀ ਦਲ ਸੀਗਾ, ਤੇ ਬੜੇ ਦੁੱਖ ਨਾਲ ਕਹਿਣਾ ਪਿਆ ਵੀ ਅੱਜ ਦਾ ਅਕਾਲੀ ਦਲ ਤੇ 1920 ਵਾਲੇ ਅਕਾਲੀ ਦਲ ਦੇ ਵਿੱਚ ਬਹੁਤ ਜ਼ਿਆਦਾ ਅੰਤਰ ਸੀਗਾ। ਉਦੋਂ ਲੋਕ ਆਪਣੇ ਘਰਾਂ ਨੂੰ, ਜਿਵੇਂ ਇਹਨਾਂ ਨੇ ਵੀ ਆਪਣੇ ਮੁਰੱਬੇ ਤੱਕ ਜਿਹੜੇ ਆ ਗਹਿਣੇ ਪਾ ਦਿੱਤੇ, ਤੇ ਉਦੋਂ ਆਪਣਾ ਆਪ ਨਿਛਾਵਰ ਕਰਕੇ ਲੋਕ ਅਕਾਲੀ ਦਲ ਦੀ ਸੇਵਾ ਕਰਦੇ ਸੀ। ਪਰ ਹੁਣ ਅਕਾਲੀ ਦਲ ਨੂੰ ਨਿਛਾਵਰ ਕਰਕੇ ਲੋਕ ਆਪਣੀ ਸੇਵਾ ਕਰਦੇ ਆ। ਬੜੇ ਦੁੱਖ ਨਾਲ ਇਹ ਕਹਿਣਾ ਪੈਂਦਾ ਕਿ ਅਕਾਲੀ ਦਲ ਜਿਹੜਾ ਆ ਉਹ ਪਹਿਲਾਂ ਵਾਲਾ ਨਹੀਂ ਰਿਹਾ। ਕਾਸ਼ ਉਹ ਦੁਬਾਰਾ ਉਸ ਤਰ੍ਹਾਂ ਦੀ ਭਾਵਨਾ ਵਾਲੇ ਲੀਡਰ ਅੱਗੇ ਆਉਣ ਤੇ ਜੋ ਕਿ ਸਿੱਖੀ ਦੇ ਨਾਲ ਲਬਰੇਜ ਹੋਣ। ਉਹਨਾਂ ਦੀ ਜਿਹੜੀ ਸ਼ਹੀਦੀ ਆ, ਉਹ 1923 ਦੇ ਵਿੱਚ ਹੀ ਹੋ ਗਈ ਸੀ, 45 ਸਾਲ ਦੀ ਛੋਟੀ ਜਿਹੀ ਉਮਰ ਦੇ ਵਿੱਚ। ਜੇਲ੍ਹ ਦੇ ਵਿੱਚ ਹੀ ਇੱਕਦਮ ਉਹਨਾਂ ਨੂੰ ਕਿਸੇ ਬਿਮਾਰੀ ਨੇ ਘੇਰ ਲਿਆ ਤੇ ਉਹਨਾਂ ਦੀ ਬਾਂਹ ਦੇ ਵਿੱਚੋਂ ਦਰਦ ਨਿਕਲੀ ਜਿਹੜੀ ਦਿਲ ਤੱਕ ਗਈ, ਤੇ ਉਸ ਤੋਂ ਬਾਅਦ ਉਹ 5 ਮਿੰਟ ਦੇ ਵਿੱਚ ਵਿੱਚ ਹੀ ਅਲਵਿਦਾ ਜਿਹੜੇ ਆ ਉਹ ਕਹਿ ਗਏ। ਪਰ ਤੇਜਾ ਸਿੰਘ ਸਮੁੰਦਰੀ ਨੇ ਆਪਣੀ ਜ਼ਮੀਨ ਜਾਇਦਾਦ ਘਰ ਤੇ ਇੱਥੋਂ ਤੱਕ ਆਪਣੀ ਜਾਨ ਤੱਕ ਜਿਹੜੀ ਆ ਉਹ ਪੰਥ ਵਾਸਤੇ ਔਰ ਦੇਸ਼ ਵਾਸਤੇ ਕਹਿ ਸਕਦੇ ਆ ਨਿਛਾਵਰ ਕਰ ਦਿੱਤੀ। ਔਰ ਸਾਰੀ ਉਮਰ ਉਹਨਾਂ ਦੀ ਜਿਹੜੀ ਟੱਕਰ ਆ, ਉਹ ਪਹਿਲਾਂ ਭਾਵੇਂ ਅੰਗਰੇਜ਼ਾਂ ਦੀ ਆਰਮੀ 'ਚ ਰਹੇ, ਪਰ ਉਹਨਾਂ ਦੀ ਟੱਕਰ ਜਿਹੜੀ ਅੰਗਰੇਜ਼ਾਂ ਦੇ ਨਾਲ ਰਹੀ। ਹਮੇਸ਼ਾ ਉਹਨਾਂ ਦਾ ਨਾਂ ਜਿਹੜਾ ਇਤਿਹਾਸ ਦੇ ਵਿੱਚ ਸੁਨਹਿਰੇ ਅੱਖਰਾਂ 'ਚ ਲਿਆ ਜਾਊਗਾ। ਸੋ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਕਵਲਜੀਤ ਸਿੰਘ, ਅੰਮ੍ਰਿਤਸਰ ਤੋਂ ਇੱਕ ਛੋਟਾ ਜਿਹਾ ਦੁਕਾਨਦਾਰ। ਤੇਜਾ ਸਿੰਘ ਸਮੁੰਦਰੀ ਜੀ ਵਰਗੇ ਇਤਿਹਾਸਕਾਰਾਂ ਦੇ ਜਿਹੜੇ ਨਾਮ ਆ, ਉਹ ਸੁਨਹਿਰੀ ਅਕਸ਼ਰਾਂ ਦੇ ਵਿੱਚ ਇਤਿਹਾਸ 'ਚ ਲਿਖੇ ਹੋਏ ਨੇ। ਇਹਨਾਂ ਨੇ ਸਿੱਖ ਇਤਿਹਾਸ ਵਾਸਤੇ ਬਹੁਤ ਹੀ ਕੁਰਬਾਨੀਆਂ ਦਿੱਤੀਆਂ। ਇਹਨਾਂ ਦੇ ਨਾਂ ਤੋਂ ਬਹੁਤ ਸਾਰੇ ਵਿੱਦਿਅਕ ਸੰਸਥਾਨ ਇੱਥੇ ਚੱਲਦੇ ਪਏ ਨੇ। ਤੇਜਾ ਸਿੰਘ ਸਮੁੰਦਰੀ ਦੇ ਨਾਂ ਤੇ ਇੱਕ ਸਮੁੰਦਰੀ ਹਾਲ ਵੀ ਹੈ ਇੱਥੇ, ਜੋ ਦਰਬਾਰ ਸਾਹਿਬ ਦੇ ਲਾਗੇ ਬਣਿਆ ਹੋਇਆ।
ਬਹੁਤ ਹੀ ਇਹਨਾਂ ਦੀਆਂ ਕੁਰਬਾਨੀਆਂ, ਇਹਨਾਂ ਦੇ ਪਰਿਵਾਰ ਦੀਆਂ ਕੁਰਬਾਨੀਆਂ ਸਿੱਖ ਇਤਿਹਾਸ ਵਾਸਤੇ, ਮੁਗਲਾਂ ਦੇ ਕੋਲ, ਅੰਗਰੇਜ਼ਾਂ ਦੇ ਕੋਲੋਂ ਦਰਬਾਰ ਸਾਹਿਬ ਦੀ ਗੋਲਕਾਂ ਦੇ ਕਬਜ਼ੇ ਛੁਡਾਉਣ ਵਾਸਤੇ ਇਹਨਾਂ ਨੂੰ ਜੇਲ੍ਹਾਂ ਤੱਕ ਕੱਟਣੀਆਂ ਪਈਆਂ, ਜੇਲ੍ਹਾਂ ਦੇ ਵਿੱਚ ਸ਼ਹੀਦੀਆਂ ਦਿੱਤੀਆਂ, ਆਪਣੀਆਂ ਜ਼ਮੀਨਾਂ ਵੇਚ ਕੇ ਸਿੱਖ ਇਤਿਹਾਸ ਵਾਸਤੇ ਸਿੱਖਾਂ 'ਤੇ ਪਏ ਜੁਰਮਾਨਿਆਂ ਨੂੰ ਇਹਨਾਂ ਨੇ ਅਦਾਇਗੀ ਕੀਤੀ। ਇਹਨਾਂ ਦੇ ਪਰਿਵਾਰ ਦੀਆਂ, ਇਹਨਾਂ ਦੀਆਂ ਕੋਈ ਦੇਣੀਆਂ ਨਹੀਂ ਦੇ ਸਕਦਾ। ਸਿੱਖ ਕੌਮ ਵਾਸਤੇ ਇਹਨਾਂ ਦੀ ਬਹੁਤ ਹੀ ਵੱਡੀ ਕੁਰਬਾਨੀ ਆ।